ਸੰਭਰਾਲਾ ਦੇ ਤਹਿਸੀਲ ਕੰਪਲੈਕਸ ਦੀ ਪੁਰਾਣੀ ਇਮਾਰਤ ਦੇ ਵਿੱਚ ਸੈਂਕੜੇ ਵਾਹਨਾਂ ਦਾ ਪੁਰਾਣਾ ਰਿਕਾਰਡ ਪਿਆ ਹੋਣ ਦੀ ਸੂchna ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੂੰ ਅੱਜ ਮਿਲੀ ਤਾਂ ਵਿਧਾਇਕ ਨੇ ਮੌਕੇ ਤੇ ਪਹੁੰਚ ਕੀਤੀ ਤੇ ਦੇਖਿਆ ਕਿ ਉੱਥੇ 1994 ਦੇ ਆਸ-ਪਾਸ ਦੇ ਸਰਕਾਰੀ ਵਾਹਨਾਂ ਦੀਆਂ ਸੈਂਕੜੇ ਫਾਈਲਾਂ ਉਸ ਪੁਰਾਣੇ ਬਿਲਡਿੰਗ ਦੇ ਵਿੱਚ ਪਈਆਂ ਨੇ ਇਸ ਤੋਂ ਬਾਅਦ ਵਿਧਾਇਕ ਨੇ ਹਰਕਤ ਦੇ ਵਿੱਚ ਆਂਦਿਆ ਤੁਰੰਤ ਐਸ.ਐਮ ਦਫ਼ਤਰ ਦੇ ਵਿੱਚ ਜਾ ਕੇ ਕਰਮਚਾਰੀਆਂ ਦੇ ਨਾਲ ਗਲਬਾਤ ਕੀਤੀ ਕਰਮਚਾਰੀਆਂ ਨੇ ਆਖਿਆ ਕਿ ਇਹ ਰਿਕਾਰਡ ਇਸ ਤਰ੍ਹਾਂ ਬਾਹਰ ਨਹੀਂ ਜਾਣਾ ਚਾਹੀਦਾ ਜੇ ਇਸ ਤਰ੍ਹਾਂ ਵੀ ਇਹ ਰਿਕਾਰਡ ਬਾਹਰ ਗਿਆ ਹੈ ਸਿਚਾਜ ਕੀਤੀ ਜਾਵੇਗੀ ਇਸ ਦੇ ਵਿੱਚ ਕਿਸ ਦੀ ਅਣਗਹਿਲੀ ਹੈ ਉਸ ਤੇ ਵੀ ਬੰਦ ਦੀ ਕਾਰਵਾਈ ਕੀਤੀ ਜਾਵੇਗੀ ਦਾਈ ਇਹ ਅੱਜ ਦੇ ਸਾਈਕੜੇ ਆਰਪੀ ਜੋ ਕਿ ਸਰਕਾਰੀ ਦੁਕਾਬੇ ਜਿੱਤੇ ਨੇ ਤੇ ਰੋਲਰ ਹੈਗੇ ਪੁਰਾਣੇ ਕੋਟ ਦੇ ਤੁਸੀਂ ਤੇ ਰੇਡ ਮਾਰੀਏ ਕੀ ਕਰਨ ਕਿਉਂਕਿ ਜਾਂਚ ਦਾ ਵਿਸ਼ਾ ਮੈਂ ਆਇਆ ਸੀ ਕਚੇਰੀਆਂ ਤੇ ਮੈਂ ਦੇਖਿਆ ਉੱਥੇ ਜਿਹੜੀ ਪਈਆਂ ਆਰਪੀਆਂ ਹੈ 1994 ਦੀ ਪਰ ਕਹਿਣ ਵਾਲ ਨੂੰ ਹੈ ਸਰਕਾਰੀ ਡਾਕੂਮੈਂਟ ਨੇ ਉਹ ਜਮ੍ਹਾਂ ਹੋਏ ਨੇ ਹੈਨਾ ਉਹ ਕਿਉਂ ਗਏ ਕੀ ਇਹ ਉਹ ਬਾਅਦ ਚ ਦੱਸਣਗੇ ਵੀ ਕਿਸੇ ਮੇ ਚਲੇ ਗਏ ਬਾਹਰ ਰਕਾਰੋਂ ਬਾਹਰ ਗਿਆ ਕਿਵੇਂ ਹੈ ਹੈਨਾ ਇਹ ਮਤਲਬ ਜਾਂਚ ਕਰਨੀ ਪड़ਦੀ ਹੈ ਤਹ ਹੈ ਗਲਤ ਤਾਂ ਨਹੀਂ ਸਰਕਾਰੀ ਕਾਰਡ ਕੋਲੋਂ ਬਾਹਰ ਜਾਣਾ ਚਾਹੀਦਾ ਉਹਦੇ ਵਾਸਤੇ ਆ ਤੇ ਦੂਜਾ ਕਹਿਣਾ ਆਇਆ ਸੀਗਾ ਜਿਹੜੇ ਸ਼ਿਕਾਇਤਾਂ ਮਿਲੀਆਂ ਸੀਗੀਆਂ ਵੀ ਦੋ ਦੋ ਤਿੰਨ ਤਿੰਨ ਮਹੀਨੇ ਹੋ ਗਏ ਲਿਸੈਂਸ ਵਾਲੀ ਕਹਾਣੀ ਲਈ ਵੀ ਸਾਨੂੰ ਮਿਲ ਨਹੀਂ ਰਹੇ ਨੇ ਦੱਸਿਆ ਵੀ ਸਦਰਜ ਉਪਰਾਵ ਨਾਰਦੀ ਨਾਲ ਸਖਤ ਚਾਰੀ ਕਰੋ 15 ਜਨਵਰੀ ਤੋਂ ਬਾਅਦ ਟਾਈਮ ਨਹੀਂ ਪਉਣਾ ਹੈਗਾ ਤੇ ਕੁਝ ਕਿ ਖਾਤਾ ਤੇ ਲਾਦੀ ਵੀ ਕੁਝ ਗਲਤ ਹੋਣ ਲੱਗਿਆ ਆ ਉਹਦੇ ਵਾਸਤੇ ਭਰਾ ਮੰਗ ਸਮਝਦਾ ਵੀ ਗਲਤ ਜੇ ਹੁੰਦਾ ਉਹਨੂੰ ਬੰਦ ਕਰ ਦੋ ਠੀਕ ਆ ਇਹ ਕਹਿਣਾ ਆਇਆ ਸੀਗਾ ਇਹ ਗਲਤ ਵਾਕ ਕਿਸੇ ਅੰਦਰ ਜਾ ਕੇ ਜਦੋਂ ਪੁੱਛਦੇ ਕਿਸੇ ਦਿੱਸੀ ਤਾਂ ਕੀ ਕਹਿਣਾ ਕਿਸੇ ਨੂੰ ਕੋਈ ਪਤਨ ਦੀ ਕੋਈ ਜਵਾਬ ਨਹੀਂ ਸੀ ਉਹਨਾਂ ਕੋਲ ਜੋ تسلی بخش ਹੋ ਸਕੇ ਬਸ ਉਹਨਾਂ ਤਾਂ ਇਹ ਹੀ ਸੀ ਦੀ ਹਾਂ ਜੀ ਬਾਹਰ ਨਹੀਂ ਜਾਈ ਇਹ ਬੰਦੇ ਨੇ ਵੀ ਬਾਹਰ ਨਹੀਂ ਜਾਣੀ ਚਾਹੀਦੀ ਸੀ ਗਿਆ ਬਾਹਰ ਪੈਣੀ ਦੀ ਹਣੀ ਚਾਹੀਦੀਆਂ ਪਰ ਗਈਆਂ ਕਿਉਂ ਕਾਰਨ ਕੀ ਆ ਉਹ ਦਾ ਕੋਈ تسਲੀ بخش ਜਵਾਬ ਨਹੀਂ ਸੀ ਗਲਤ ਗਲਤ ਆ ਜੀ ਮੇਰੇ ਕੋਲ ਸਾਡਾ ਜਿਹੜਾ ਡਾਕੂਮੈਂਟ ਪੈਣੇ ਸਾਡੇ ਕੋਲ ਸਾਡਾ ਸਾਮ ਸੰਵਾਰ ਬਣਦੀ ਆ ਦੋ ਚੀਜ਼ਾਂ ਨੇ ਜੇ ਸਾਹਮ ਸੰਵਾਰ ਬਣਦੀ ਜੇ ਮੰਨ ਲਓ ਵੀ ਦੋ ਬਦ ਖਤਮ ਬਲੀ ਜਾ ਨਾਸ ਕਰਨਾ ਬਰਦਾ ਇਸ ਤਰ੍ਹਾਂ ਬੁਸ਼ਰੀਆਂ ਪਿੱਤੇ ਗੇਰ ਦਲੀਆਂ ਜਾਂ ਹਨਾ ਲੋਕਾਂ ਦੇ ਡਾਕੂਮੈਂਟ ਨੇ ਨਿੱਜੀ ਨਾਲ ਬਹੁਤ ਕੁਝ ਲੱਗਿਆ ਉਹਨਾਂ ਦਾ ਨਾਲ ਜਦੋਂ ਬਣਾਉਂਦੇ ਨੇ ਹਰ ਸੀ ਤੇ ਨਹੀਂ ਇਸ ਦਾ ਹਿਸਾਬ ਹੋ ਜਿੰਨੀ ਚਾਹੀਦੀ ਇਹ ਕਾਰਵਾਈ ਹੋ ਰਹੀ ਜੀ ਨਾ ਇਹਨੂੰ ਕਹਿੰਦੇ ਜੀ ਜੋ ਕੁਝ ਰੈਡਲ ਦਾ ਰੋਂਗ ਹੈ ਇਹ ਗੱਲ ਹੈਗੀ ਆ ਇਹ ਪਤਾ ਕਰੀਏ ਪਹਿਲਾਂ ਹਨਾ ਤੋਂ ਬਾਅਦ ਦੇਖਦੇ ਜੀ ਬਣਵਾ ਲਾ ਜੀ ਸੰਜੀਤ ਅੱਜ ਦੇ ਦਿਨ ਰੇਡ ਮਾਰੀ ਸੀ ਸੈਂਕੜੇ ਜੋ ਕਾਗਜ਼ੀ ਜੋ ਫਾਈਲਾਂ ਦੀਆਂ ਆਰਸੀ ਦੀ ਰੋਲ ਰਹੀਆਂ ਸੀਗੀਆਂ ਠਿਕਣ ਹਾਂਜੀ ਸ਼ਿਕਾਇਤ ਮਿਲੀ ਸੀਗੀ ਦੇ ਜਿਹੜਾ ਸਰਕਾਰੀ ਰਿਕਾਰਡ ਆ ਜਦੋਂ ਆਪਾਂ ਆਰਸੀ ਵਗੈਰਾ ਅਪਲਾਈ ਕਰਦੇ ਆ ਉਹਦਾ ਰਿਕਾਰਡ ਦੀ ਜਮ੍ਹਾਂ ਹੁੰਦਾ ਵੱਡੀ ਗੰਟੀ ਦੇ ਫੈਲਾ ਥੱਲੇ ਸਮਾਨ ਦੇ ਥੱਲੇ ਪਈਆਂ ਸੀ ਉਹ ਜਦੋਂ ਪਤਾ ਲੱਗਿਆ ਤਾਂ ਫਿਰ ਐਮਐਲਏ ਸਾਹਿਬ ਦੇ ਨਾਲ ਇੱਥੇ ਆ ਕੇ ਮੈਂ ਕਹਿ ਸਕਦਾ ਹਾਂ ਕਿ ਚੈੱਕ ਕਰਨ ਲਈ ਆਏ ਤਾਂ ਬਾਕੀ ਵੱਡੀ ਗੰਟੀ ਦੇ ਵਿੱਚ ਬਾਹਰ ਪਈਆਂ ਸੀਗੀਆਂ ਤੇ ਬਹੁਤ ਵੱਡੀਆਂ ਗੰਦਲੀਆ ਪ੍ਰਸ਼ਾਸਨ ਦੀ ਸੋ ਸਰਕਾਰੀ ਕਾਜ ਜਿਸ ਤਰੀਕੇ ਨਾਲ ਰਿਕਾਰਡ ਜ਼ਰੂਰ ਰਿਹਾ ਕਿ ਕਿੱਡੀ ਵੱਡੀ ਗੰਦਲੀ ਜਿਹੜੀ ਕੋਈ ਕਾਰਵਾਈ ਹੋਵੇਗੀ ਜ਼ਰੂਰ ਬਿਲਕੁਲ ਕਾਰਵਾਈ ਜ਼ਰੂਰ ਹੋਊਗੀ ਤੇ ਉਹੀ ਹਦਾਇਤ ਐਮਐਲਏ ਸਾਹਿਬ ਨੇ ਕੀਤੀ ਆ ਮਿਲ ਕੇ ਐਸਟੀਐਮ ਦਫ਼ਤਰ ਦੇ ਵਿੱਚ ਦੀ ਜਿਹੜੀ ਵੀ ਇਹ ਅਣਗਹਿਲੀ ਆ ਕਿ ਤੂੰ ਕਦੇ ਹੋਣੀ ਨਹੀਂ ਚਾਹੀਦੀ ਕਿਉਂਕਿ ਇਹ ਅਜ ਰਿਕਾਰਡ ਇਹਨਾਂ ਨੇ ਫਿਰ ਤਾਂ ਕਾਨੂੰ ਕਿਸੇ ਨੂੰ ਚਾਹੀਦਾ ਤਾਂ ਰਿਕਾਰਡ ਅਵੇਲੇਬਲ ਨਹੀਂ ਹੁੰਦਾ ਉਹ ਤੇ ਫਿੱਦਲ ਖਵਾਰੀ ਹੁੰਦੀ ਆ ਲੋਕਾਂ ਦੀ ਤੇ ਜਿਹੜੀ ਇਹ ਸਰਕਾਰ ਆ ਉਹ ਲੋਕਾਂ ਦੀ ਫਿੱਦਲ ਖਵਾਰੀ ਖਤਮ ਕਰਨ ਦੇ ਲਈ ਆ ਜਾਂ ਤੇ ਚਾਹੇ ਛੋਟੀ ਤੋਂ ਛੋਟੀ ਅਣਗਹਿਲੀ ਹੋਵੇ ਛੋਟੀ ਤੋਂ ਛੋਟੀ ਗਲਤੀ ਹੋਵੇ ਉਹਨੂੰ ਦੇਖਿਆ ਜਾਵੇ ਬਚਿਆ ਜਾਵੇ ਕਿ ਉਹਨੂੰ ਠੀਕ ਕੀਤਾ ਜਾਵੇ ਜੇ ਕੋਈ ਇਹ ਅਣਗਹਿਲੀ ਕਰਦਾ ਮੁਲਾਜ਼ਮ ਤਾਂ ਉਹ ਤੇ ਕਾਬੂਨ ਦੀ ਕਰਦੇ ਸਰਕਾਰੀ ਰਿਕਾਰਡ ਦਾ ਮਿਸਯੂਜ਼ ਵੀ ਹੋ ਸਕਦਾ ਬਿਲਕੁਲ ਹੋ ਸਕਦਾ ਜੀ ਇਹ ਕਹਿੰਦਾ ਇੱਕ ਬਹੁਤ ਵੱਡੀ ਅਣਗਹਿਲੀ ਆ ਜੋ ਵੀ ਇਹਦਾ ਜ਼ਿੰਮੇਵਾਰ ਹੋਊਗਾ ਉਦੋਂ ਜੀ ਰੂਲ ਕਾਰਵਾਈ ਕੀਤੀ ਜਾਏਗੀ ਕਿ ਨਾਮ ਤਾਂ ਹੋ ਸਕੀ ਕੁਮਾਰ ਕੀ ਦੱਸਿੰਗ ਕੁਸ਼ਨਾਂ ਕੋਲ ਗਿਆ ਦਾ ਐਂਟਰੀ ਬਰੇਡ ਇਹਨਾਂ ਦੇ ਅੱਛੀ ਅਧਿਕਾਰਤਾ ਇਹਨੇ ਪਛੀਲੇ ਰਿਕਾਰਡ ਮਾਰੀ ਸੀ ਇਹ ਕਿਹਦੇ ਦੁਆਰ ਸੀ ਇਹ ਫਾਈਲ ਦਾ ਪੁਰਾਣਾ ਰਿਪੋਰਟ ਹੈ ਸਰਕਾਰੀ ਉਦੋਂ ਰਿਹਾ ਜੀ ਤੁਹਾਡਾ ਨਾਲ ਗੱਲਬਾਤ ਕੇ ਵਿਧਾਇਕ ਦੀ ਕੀ ਕੰਨਾ ਕੰਮ ਦੀ ਸਰਦੇਸ਼ ਦੀਆਂ ਦੇ ਵਿੱਚ ਕੀ ਗਨਗਲੀ ਹੋਈ ਆਪਾਂ ਦੇਖਦੇ ਆਂ ਵੀ ਇਹ ਰਿਕਾਰਡ ਉਦੋਂ ਕਿੱਦਾਂ ਰਹਿ ਗਿਆ ਹਨਾ ਵੈਸੇ ਦਾ ਰਿਕਾਰਡ ਸਾਡੇ ਕੋਲ ਸਾੰਭਿਆ ਪਿਆ ਹੈ ਜਿਹੜਾ ਵੀ ਆਰਸੀਆਂ ਦਾ ਰਿਕਾਰਡ ਆ ਜਾਂ ਲਾਇਸੈਂਸ ਦਾ ਜਿਵੇਂ ਇਹ ਰੂਮ ਚ ਪਿਆ ਜਾਂ ਨੰਬਰ ਕਮਰੇ ਚ ਪਿਆ ਉਹ ਦੇਖਦੇ ਹਾਂ ਹੁਣ ਕਿੱਥੇ ਅੰਗਲੀ ਹੋਈ ਆ ਜੀ ਕਿੰਦਾ ਫਾਈਲਾਂ ਉਧਰ ਪਈਆਂ ਰਹਿ ਗਈਆਂ ਪੁਰਾਣੀਆਂ ਅਸੀਂ ਬਾਰੇ ਜਾਂਚ ਕਰਾਂਗੇ ਜੀ ਅਸੀਂ ਮਿਸਯੂਜ਼ ਹੋ ਸਕਦਾ ਮਿਸਯੂਜ਼ ਸਰੇ ਨਾ ਤਾਂ ਹੁਣ ਰਿਕਾਰਡ ਚੜਿਆ ਹੋਇਆ ਇਹਨਾਂ ਦਾ ਮਿਸਯੂਜ਼ ਨਹੀਂ ਹੋ ਸਕਦਾ ਵੇਸੀ ਸਰਕਾਰੀ ਕਾਰਜ ਹਾਂਜੀ ਪਰ ਹਾਂ ਸਰਕਾਰੀ ਰਿਕਾਰਡ ਦਾ ਸਰਕਾਰੀ ਆ ਪਰ ਇਹਨੂੰ ਸੰਭਾਲਿਆ ਜਾਣਾ ਚਾਹੀਦਾ